ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਸੌਖਾ ਜਿਹਾ ਤਰੀਕਾ ਗਲਾ ਜੜਨ ਦਾ। ਇਸ ਤਰੀਕੇ ਤੁਸੀਂ ਗਲਾ ਰੱਖ ਕੇ ਉੱਪਰ ਪ੍ਰੈਸ ਨਾਲ ਪੇਸਟ ਕਰ ਲੈਣਾ, ਇਹਨੂੰ ਪ੍ਰੈਸ ਨਾਲ ਚੰਗੀ ਤਰ੍ਹਾਂ ਨਾਲ ਇਹਦੇ ਲਗਾ ਲੈਣਾ, ਠੀਕ ਹੈ। ਤੇ ਆਪਾਂ ਇਹਨੂੰ ਇਸ ਤਰੀਕੇ ਨਾਲ ਕੱਟ ਲੈਣਾ। ਕੱਟ ਕੇ ਇਹਨੂੰ ਪ੍ਰੈਸ ਨਾਲ ਜਦੋਂ ਤੁਸੀਂ ਲਗਾ ਲਿਆ, ਫਿਰ ਇਸ ਤਰ੍ਹਾਂ ਫੋਲਡ ਕਰ ਕਰਕੇ ਇਸ ਨੂੰ, ਤੇ ਇਹਦੇ ਉੱਪਰ ਤੁਸੀਂ ਗਮ ਨਾਲ ਵੀ ਲਾ ਕੇ ਇੱਦਾਂ ਫੋਲਡ ਕਰ ਸਕਦੇ ਆ। ਜੇ ਤੁਹਾਨੂੰ ਨਹੀਂ ਤੁਹਾਥੋਂ ਸੈੱਟ ਆਉਂਦਾ ਨਾ, ਤੁਹਾਡੇ ਕੋਲੋਂ, ਜਿਵੇਂ ਫਸਟ ਟਾਈਮ ਜਿਹਨੇ ਬਣਾਉਣਾ ਕਮੀਜ਼ ਗਲਾ, ਤੇ ਇੱਦਾਂ ਨਾਲ ਨਾਲ ਗਮ ਲਾ ਕੇ ਤੇ ਇਹਨੂੰ ਵੀ ਅੰਦਰ ਬਾਹਰ ਫੋਲਡ ਕਰ ਲਓ, ਫਿਰ ਤੁਹਾਨੂੰ ਸੌਖਾ ਹੋ ਜਾਣਾ ਸਿਲਾਈ ਮਾਰਨੀ। ਤੇ ਹੁਣ ਆਪਾਂ ਇੱਥੋਂ ਇਹਨਾਂ ਨੂੰ ਕੱਟ ਕਰ ਦੇਣਾ ਫਾਲਤੂ ਕੱਪੜਾ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਗਲਾ ਜੇ ਜੜੋਗੇ, ਤੁਹਾਡਾ ਬਹੁਤ ਸੋਹਣਾ ਸਹੀ ਜੜਿਆ ਜਾਊਗਾ। ਹੁਣ ਆਪਾਂ ਇਸ ਤਰੀਕੇ ਨਾਲ ਵਿਚਾਲਾ ਸੈਂਟਰ ਕਰਕੇ ਤੇ ਨੀਚੇ ਤੋਂ ਆਪਾਂ ਸਿਲਾਈ ਜੋਗਾ ਕੱਪੜਾ ਛੱਡ ਲੈਣਾ ਇੱਥੋਂ, ਠੀਕ ਹੈ। ਤੇ ਇੱਥੋਂ ਥੋੜ੍ਹਾ ਜਿਹਾ ਆਪਾਂ ਕੱਟ ਕਰ ਲਾਂਗੇ ਇੱਦਾਂ, ਤੇ ਤਾਂ ਕਿ ਆਪਣਾ ਜਿਹੜਾ ਵਿਚਾਲੋਂ ਆਪਣਾ ਨਿਸ਼ਾਨ ਦਿਸੇ, ਇਹ ਤਾਂ ਆਪਾਂ ਕੱਟ ਕਰਨਾ। ਇੱਥੋਂ ਆਪਾਂ ਸਿਲਾਈ ਜੋਗਾ ਛੱਡ ਕੇ ਉੱਪਰੋਂ ਵੀ ਕੱਟ ਕਰ ਲੈਣਾ ਤੇ ਵਿਚਕਾਰੋਂ ਆਪਾਂ ਕੱਪੜਾ ਜਿਹੜਾ ਰੱਖ ਲੈਣਾ। ਇਹਦੇ ਨਾਲ ਕੀ ਹੋਊਗਾ, ਆਪਣਾ ਗਲਾ ਜਿਹੜਾ ਚੌੜਾ ਜਾਂ ਭੀੜਾ ਨਹੀਂ ਹੋਊਗਾ, ਜਿੰਨਾ ਆਪਣਾ ਗਲਾ ਹੈਗਾ ਉਨਾ ਹੀ ਬਣੂਗਾ, ਠੀਕ ਹੈ। ਹੁਣ ਆਪਾਂ ਵਿਚਾਲਾ ਕਰਕੇ ਇੱਥੇ ਨਿਸ਼ਾਨ ਲਗਾ ਲੈਣਾ ਤੇ ਆਪਾਂ ਨੇ ਜਿੰਨਾ ਗਲਾ ਪਾਉਣਾ ਉੱਪਰੋਂ ਲਾ ਕੇ ਨੀਚੇ ਤੱਕ ਆਪਾਂ ਨੇ ਨਿਸ਼ਾਨ ਲਗਾ ਲਿਆ। ਤੇ ਜਿਹੜਾ ਇਹ ਆਪਣਾ ਨਿਸ਼ਾਨ ਲਾਇਆ, ਜਿੰਨਾ ਆਪਣਾ ਗਲਾ ਤਿਆਰ ਆ ਆਪਾਂ ਉੱਥੇ ਨਿਸ਼ਾਨ ਲਾਇਆ ਇਹ ਵਾਲਾ। ਤੇ ਇਹ ਪਲੱਸ ਦਾ ਨਿਸ਼ਾਨ ਜਿਹੜਾ ਆਪਾਂ ਨੂੰ ਕੱਪੜੇ ਦੇ ਉੱਪਰ ਦਿਸਣਾ ਚਾਹੀਦਾ, ਤੇ ਜਿਹੜਾ ਆਪਣਾ ਕੱਪੜਾ ਛੱਡਿਆ ਉਹ ਆਪਣਾ ਨੀਚੇ ਹੋਊਗਾ। ਤੇ ਇੱਥੇ ਆਪਾਂ ਪੈਨ ਲਗਾ ਲੈਣੀ ਹੈ, ਸੂਈ ਲਗਾ ਸਕਦੇ ਆ, ਪੈਨ ਵੀ ਲਗਾ ਸਕਦੇ ਆ। ਤੇ ਹੁਣ ਆਪਾਂ ਇਹਨੂੰ ਉੱਪਰ ਕਰਕੇ ਇੱਥੇ ਵੀ ਤੁਸੀਂ ਇੱਕ ਦੋਨੇ ਸਾਈਡਾਂ ਤੇ ਪੈਨ ਲਗਾ ਲਓ, ਇੱਧਰਲੀ ਸਾਈਡ ਵੀ ਤੇ ਦੂਸਰੀ ਸਾਈਡ ਵੀ। ਤੇ ਜਿੰਨਾ ਆਪਣਾ ਗਲਾ ਜਿਹੜਾ ਇਹ 2 ਇੰਚ ਕਟਿੰਗ ਕੀਤਾ ਤੇ ਆਪਾਂ ਨੇ ਇਹਦੇ ਬਰਾਬਰ ਕਰਕੇ ਰੱਖ ਕੇ 5 ਇੰਚ ਗਲਾ ਆਪਣਾ ਚੌੜਾ ਬਣ ਜੂਗਾ। ਇਸ ਤਰੀਕੇ ਨਾਲ ਤੁਸੀਂ ਰੱਖ ਕੇ ਬਣਾਉਣਾ। ਤੇ ਇੱਥੋਂ ਨਾਲ ਦੀ ਆਪਾਂ ਨੇ ਸਿਲਾਈ ਜਿਹੜੀ ਬੁਕਰਮ ਦੇ ਨਾਲ ਨਾਲ ਦੀ ਲਗਾਉਣੀ ਹੈ ਬਿਲਕੁਲ, ਤੇ ਨਾ ਤਾਂ ਬੁਕਰਮ ਦੇ ਉੱਪਰ ਆਉਣੀ ਚਾਹੀਦੀ ਹੈ, ਬਿਲਕੁਲ ਨਾਲ ਨਾਲ ਸਿਲਾਈ ਆਉਣੀ ਚਾਹੀਦੀ ਹੈ। ਤੇ ਇੱਦਾਂ ਆਪਾਂ ਸੈਂਟਰ 'ਚ ਆ ਕੇ ਸੂਈ ਵਿੱਚ ਕਰਕੇ ਇਹਨੂੰ ਗਲੇ ਦੇ ਇੱਦਾਂ ਆਪਾਂ ਫਿਰ ਆਪਾਂ ਇਹਨੂੰ ਕੱਪੜੇ ਨੂੰ ਘੁਮਾਉਣਾ, ਸੂਈ ਨੂੰ ਆਪਾਂ ਵਿੱਚ ਰੱਖਣਾ, ਠੀਕ ਹੈ। ਤੇ ਉੱਪਰੋਂ ਆਪਾਂ ਜਿਹੜੀ ਹੈ ਇੱਦਾਂ ਸੈੱਟ ਕਰਕੇ ਰੱਖ ਕੇ ਇੱਥੇ ਆਪਾਂ ਪੈਨ ਲਾ ਕੇ ਤੇ ਇੱਦਾਂ ਸੈੱਟ ਕਰਕੇ ਫਿਰ ਆਪਾਂ ਸਿਲਾਈ ਲਾਉਣੀ ਹੈ, ਠੀਕ ਹੈ। ਦੋਨੇ ਸਾਈਡਾਂ ਤੋਂ ਆਪਣਾ ਕੱਪੜਾ ਜਿਹੜਾ ਇੱਕੋ ਜਿਹਾ ਹੋਣਾ ਚਾਹੀਦਾ। ਇਹ ਆਪਾਂ ਜਿਹੜੀ ਪੈਨ ਲੱਗੀ ਸੀ ਆਪਾਂ ਕੱਢ ਲਈ ਹੈ ਤੇ ਆਪਾਂ ਜਿਹੜਾ ਇੱਧਰਲੀ ਸਿਲਾਈ ਸਾਈਡ ਤੋਂ ਲਾਉਣੀ ਹੈ। ਤੇ ਜਦੋਂ ਵੀ ਆਪਾਂ ਕੱਪੜੇ ਨੂੰ ਘੁਮਾਉਣਾ ਤੇ ਆਪਾਂ ਸੂਈ ਨੂੰ ਨੀਚੇ ਵਿੱਚ ਰੱਖ ਕੇ ਫਿਰ ਆਪਾਂ ਘੁਮਾਉਣਾ, ਠੀਕ ਹੈ ਜੀ। ਇੱਦਾਂ ਤੁਸੀਂ ਜਿਹੜਾ ਗਲਾ ਜੜਨਾ। ਤੇ ਹੁਣ ਆਪਾਂ ਜਿਹੜਾ ਇਹ ਜਿਹੜਾ ਵਿਚਾਲੇ ਕੱਪੜਾ ਆਪਾਂ ਉਹ ਆਪਾਂ ਮਿਣਾ, ਪਹਿਲਾਂ ਆਪਾਂ ਮਿਣਾਂਗੇ ਇਹਨੂੰ।
ਤੇ ਇੱਥੋਂ ਆਪਾਂ ਜੇ ਸਹੀ ਲੱਗ ਗਿਆ, ਉੱਪਰੋਂ ਰੱਖ ਕੇ ਆਪਾਂ ਫਾਲਤੂ ਕੱਪੜਾ ਜਿਹੜਾ ਕੱਟ ਕਰ ਦਿਆਂਗੇ। ਤੇ ਇਹ ਵੀ ਆਪਣਾ ਦੋਨਾਂ ਸਾਈਡਾਂ ਤੇ ਇੱਕੋ ਜਿਹਾ ਕੱਪੜਾ ਬਚਣਾ ਚਾਹੀਦਾ ਉੱਪਰੋਂ। ਤੇ ਇਸ ਤਰੀਕੇ ਆਪਾਂ ਇਹਨੂੰ ਮਿਣ ਕੇ ਨਿਸ਼ਾਨ ਲਾ ਲੈਣਾ ਵੀ ਆਪਣਾ ਜਿਹੜਾ ਇੰਨਾ ਇੰਨਾ ਆਪਾਂ ਸਿਲਾਈ ਜਾਊਗਾ ਤੇ ਇਹ 'ਤੇ ਆਪਣਾ ਜਿੰਨਾ ਗਲਾ ਤਿਆਰ ਆ ਉਨਾ ਆਪਣਾ ਰਹਿ ਜਾਊਗਾ। ਤੁਸੀਂ ਇਸ ਤਰੀਕੇ ਨਾਲ ਮਿਣ ਸਕਦੇ ਹੋ, ਠੀਕ ਹੈ ਜੀ। ਤੇ ਆਪਣੇ ਜਿਹੜੇ ਗਲਾ ਇਹ ਪੂਰਾ ਸਹੀ ਤਰੀਕੇ ਨਾਲ ਜੜਿਆ ਗਿਆ। ਤੇ ਇਦਾਂ ਆਪਾਂ ਹੁਣ ਨਾਲ ਸਿਲਾਈ ਜੋਗਾ ਕੱਪੜਾ ਛੱਡ ਕੇ ਕਟਿੰਗ ਕਰ ਲੈਣਾ, ਅੱਧਾ ਅੱਧਾ ਇੰਚ ਕੱਪੜਾ ਛੱਡ ਲੈਣਾ। ਤੇ ਸੈਂਟਰ 'ਚ ਆਪਾਂ ਕੱਟ ਲਾ ਕੇ ਤੇ ਇੱਥੇ ਵੀ ਆਪਾਂ ਛੋਟੇ ਛੋਟੇ ਕੱਟ ਲਾ ਲੈਣੇ ਆ। ਇਹ ਕੱਟ ਲਾਉਣੇ ਆਪਾਂ ਨੂੰ ਬਹੁਤ ਜ਼ਰੂਰੀ ਹੈ, ਤਾਂ ਹੀ ਆਪਣਾ ਗਲਾ ਜਿਹੜਾ ਸਹੀ ਮੁੜੂਗਾ, ਫੋਲਡ ਹੋਊਗਾ। ਤੇ ਜੇ ਆਪਾਂ ਕੱਟ ਨਾ ਲਾਵਾਂਗੇ ਤਾਂ ਆਪਾਂ ਇੱਦਾਂ ਜਦੋਂ ਫੋਲਡ ਕਰਾਂਗੇ ਨਾ ਤੇ ਆਪਣੇ ਵਲ ਪੈਣ ਲੱਗ ਜਾਂਦੇ ਆ। ਹੁਣ ਆਪਾਂ ਇਹਦੇ ਉੱਪਰ ਲਾਵਾਂਗੇ ਕੱਚੀ ਸਿਲਾਈ ਵੱਡਾ ਵਖੇ ਨਾਲ ਲਗਾ ਕੇ ਤੇ ਇਹਨੂੰ ਆਪਾਂ ਚਾਰ ਚੁਫੇਰੇ ਇੱਦਾਂ ਲਗਾ ਲਾਂਗੇ। ਤੇ ਜੇ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਣਾ ਤੇ ਤੁਹਾਨੂੰ ਇਹ ਗਲਾ ਜੜਨਾ ਸੌਖਾ ਲੱਗਿਆ ਜਾਂ ਨਹੀਂ।